ਸੰਗਤ ਜੀ, ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ਼ਰਾਧ ਦੀ ਰੀਤ। ਇਹ ਗੱਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਵਾਨੀ ਦੇ ਸਮੇਂ ਦੀ ਹੈ। ਇੱਕ ਦਿਨ ਉਹਨਾਂ ਦੇ ਪਿਤਾ ਜੀ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਸ਼ਰਾਧ ਦੇ ਕੰਮ ਵਿੱਚ ਹਿੱਸਾ ਲੈਣ ਲਈ ਕਿਹਾ। ਇਹ ਰੀਤ ਸੀ ਕਿ ਪਿੱਤਰਾਂ ਲਈ ਭੋਜਨ, ਪਾਣੀ ਤੇ ਹੋਰ ਸਮੱਗਰੀ ਅਰਪਿਤ ਕੀਤੀ ਜਾਂਦੀ ਸੀ, ਤਾਂ ਜੋ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ ਤੇ ਉਹਨਾਂ ਨੂੰ ਸਵਰਗ ਮਿਲ ਸਕੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਤਾ ਜੀ ਦੀ ਆਗਿਆ ਦਾ ਸਤਿਕਾਰ ਕੀਤਾ ਅਤੇ ਸ਼ਰਾਧ ਵਿੱਚ ਸ਼ਾਮਿਲ ਹੋਏ। ਪਰ ਜਦੋਂ ਉਹਨਾਂ ਨੂੰ ਵੀ ਪਿੰਡਦਾਨ ਕਰਨ ਲਈ ਅਤੇ ਜਲ ਚੜ੍ਹਾਉਣ ਲਈ ਆਖਿਆ ਤਾਂ ਗੁਰੂ ਨਾਨਕ ਦੇਵ ਜੀ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਆਤਮਾ ਦੀ ਮੁਕਤੀ ਨਾ ਤਾਂ ਪਿੰਡਦਾਨ ਨਾਲ ਹੁੰਦੀ ਹੈ, ਨਾ ਹੀ ਕਰਮਕਾਂਡਾਂ ਨਾਲ। ਇਹ ਤਾਂ ਸਿਰਫ ਨਾਮ ਸਿਮਰਨ, ਸਤਕਰਮਾਂ ਤੇ ਸੱਚੇ ਧਰਮ ਦੇ ਜੀਵਨ ਨਾਲ ਹੀ ਸੰਭਵ ਹੈ। ਉਹਨਾਂ ਨੇ ਸਮਝਾਇਆ ਕਿ ਜੇਕਰ ਅਸੀਂ ਸੱਚੇ ਮਨ ਨਾਲ ਈਸ਼ਵਰ ਦਾ ਨਾਮ ਲਈਏ ਅਤੇ ਧਾਰਮਿਕ ਜੀਵਨ ਜਿਉਂਦੇ ਹਾਂ ਤੇ ਦੂਜਿਆਂ ਦੀ ਸੇਵਾ ਕਰਦੇ ਹਾਂ, ਤੇ ਇਹੀ ਸੱਚਾ ਸ਼ਰਾਧ ਹੈ। ਇਸ ਤਰੀਕੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਕਰਮਕਾਂਡ ਦੀ ਥਾਂ ਸੱਚੇ ਧਰਮ ਦੇ ਨਾਮ ਤੇ ਸਿਮਰਨ ਨੂੰ ਪਹਿਲ ਦਿੱਤੀ।